ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਹਾਂ ਔਰ ਖਾਸ ਤੌਰ ਤੇ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹਾਂ ਔਰ ਸਾਡੇ ਹੈਲਥ ਮਿਨਿਸਟਰ ਡਾਕਟਰ ਮਿਲਵੀਰ ਸਿੰਘ ਜੀ ਦਾ ਵੀ ਧੰਨਵਾਦ ਕਰਦਾ ਕਿਉਂਕਿ ਕਾਫੀ ਦਿਨ ਤੋਂ ਮੇਰੇ ਦਿਮਾਗ ਸੀਗਾ ਕਿ ਮੇਰੇ ਹਲਕੇ ਦੇ ਵਿੱਚ ਇੱਕ ਕਾਫੀ ਜਿਤਨਾ ਡਾਕਟਰ ਨੇ ਦੱਸਿਆ ਕਿ ਇਹ 12 ਦੀ ਬਿਲਡਿੰਗ ਬਣੀ ਹੋਈ ਆ ਜੀ 12 ਤੋਂ ਬਾਅਦ ਦੋ ਸਰਕਾਰਾਂ ਨਿਕਲ ਗਈਆਂ ਦੋਨਾਂ ਸਰਕਾਰਾਂ ਨੇ ਨਾ ਹੀ ਇਧਰ ਤੱਕ ਧਿਆਨ ਦਿੱਤਾ ਤੇ ਨਾ ਹੀ ਕੋਈ ਲੋਕਾਂ ਦੀਆਂ ਹੈਲਥ ਵਾਸਤੇ ਕਿਉਂਕਿ ਸਾਡੇ ਆਮਾ ਦੀ ਪਾਲੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵ ਜਦੋਂ ਪੰਜਾਬ ਤੋਂ ਇਲੈਕਸ਼ਨ ਤੋਂ ਪਹਿਲਾਂ ਇੱਥੇ ਆਈ ਸੀ ਇਹਨਾਂ ਨੇ ਸਭ ਤੋਂ ਪਹਿਲਾਂ ਹੈਲਥ ਬਿਜਲੀ ਔਰ ਐਜੂਕੇਸ਼ਨ ਤਿੰਨ ਚੀਜ਼ਾਂ ਤੇ ਬੜਾ ਜ਼ੋਰ ਦਿੱਤਾ ਸੀਗਾ ਲੋਕਾਂ ਨੇ ਇੱਕ ਬਦਲਾਅ ਕੀਤਾ ਸੀ ਬਹੁਤ ਵੱਡਾ ਹੈਲਥ ਨੂੰ ਲੈ ਕੇ ਔਰ ਬਿਜਲੀ ਨੂੰ ਲੈ ਕੇ ਤਕਰੀਬਨ ਤੁਸੀਂ ਬਿਜਲੀ ਦੇਖਦੇ ਹੋ ਸਾਡਾ ਤਕਰੀਬਨ 90% ਲੋਕਾਂ ਦੇ ਬਿਜਲੀ ਦੀ ਸੇਵਾ ਰਹੇ ਆ ਜੇ ਮੈਂ ਹੈਲਥ ਦੀ ਗੱਲ ਕਰ ਲਵਾਂ ਅੱਜ ਤਕਰੀਬਨ 8.5 ਦੇ ਤਕਰੀਬਨ ਸਾਡੇ ਮਹਲਾ ਕਲੀਨਿਕ ਖੁੱਲ ਚੁੱਕੇ ਨੇ ਪੰਜਾਬ ਦੇ ਵਿੱਚ ਔਰ ਉਸ ਦਾ ਤਕਰੀਬਨ ਮੇਰੇ ਜਦੋਂ ਮੈਂ ਇੱਥੇ ਆ ਕੇ ਦੇਖਿਆ ਮੌਕਾ ਤੇ ਮੇਰੇ ਮਨ ਸੀਗਾ ਕਿਉਂ ਨਾ ਉਹਨਾਂ ਦੇ ਹੱਥਾਂ ਨੂੰ ਇੱਕ ਐਸੀ ਚੀਜ਼ ਦੇਣ ਦਿੱਤੀ ਜਾਵੇ ਔਰ ਖਾਸ ਤੌਰ ਤੇ ਮੇਰਾ ਹਲਕਾ ਕਿਉਂਕਿ ਜਿਹੜਾ ਕਾਫੀ ਦਿਨ ਤੋਂ ਪਿਛੜਿਆ ਹੋਇਆ ਸੀਗਾ ਡਿਵੈਲਪਮੈਂਟ ਵੱਲੋਂ ਵੀ ਔਰ ਜਿਹੜੇ ਸਾਡੇ ਲੋਕ ਨੇ ਸਾਡੇ ਜਿਵੇਂ ਆਪਾਂ ਕਹਿੰਦੇ ਰੋਜ਼ ਰੋਜ਼ਗਾਰ ਕਰਕੇ ਸ਼ਾਮ ਨੂੰ ਰੋਟੀ ਖਾਣ ਵਾਲੇ ਲੋਕ ਨੇ ਉਹਨਾਂ ਨੂੰ ਇਸ ਚੀਜ਼ ਦੀ ਫੈਸਿਲਿਟੀ ਦੇਣ ਦੀ ਬਹੁਤ ਜ਼ਰੂਰੀ ਸੀਗੀ ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਤਕਿ ਨਾ ਮੈਂ ਇਤੋਂ ਮਹੀਨਾ ਪਹਿਲੇ ਮੈਂ ਦੱਸੋ ਜੀ ਦਿੰਦਾ ਕਿ ਬਿਲਡਿੰਗ ਪਈ ਹੈ ਇਹ ਕਹਿੰਦੇ ਆਪਾਂ ਗਾ ਜੀ ਤੁਸੀਂ ਐਫਰਟਸ ਕਰੋ ਅਸੀਂ ਬਿਲਕੁਲ ਤੁਹਾਡੇ ਨਾਲ ਆ ਫਿਰ ਸੀਐਮ ਸਾਹਿਬ ਨਾਲ ਗੱਲ ਕੀਤੀ ਫਿਰ ਸਾਡੇ ਮਾਨਯੋਗ ਕੇਜਰੀਵਾਲ ਸਾਹਿਬ ਨੇ ਸਾਡੀ ਮੀਟਿੰਗ ਲਈ ਬੁਲਾਈ ਉੱਥੇ ਗੱਲ ਹੋਈ ਉੱਥੇ ਉਹਨਾਂ ਨੇ ਜਦ ਹੀ ਅਸੀਂ ਅੱਜ 20 ਦੇ ਵਿੱਚ ਵਿੱਚ ਡਾਕਟਰ ਸਾਹਿਬ ਉਹ ਸੀਐਮ ਸਾਹਿਬ ਦੀ ਅ ਦਖਲਦਾਰੀ ਨਾਲ ਅੱਜ ਉਹ ਅਫੀਸਰ ਸਰਬੰਦ ਦੇ ਨਾਲ ਰਲ ਕੇ ਸੀ ਇਹਨੂੰ ਅੱਜ ਸਟਾਰਟ ਕਾਮ ਵਿੱਚ ਕਾਮਯਾਬ ਹੋਏ ਆ ਮੈਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਇਹਨਾਂ ਨੇ ਚੇਤੇ ਅੱਜ ਬੜਾ ਰਜੀਵਾ ਸੀ ਇਹਨਾਂ ਨੇ ਚੰਡੀਗੜ੍ਹ ਵੀ ਸੀਗੇ ਮਹਾਲੀ ਵੀ ਸੀਗੇ ਇਹਨੇ ਨੰਬਰ ਸਰ ਵੀ ਜਾਣਾ ਜਲੰਧਰ ਦਾ ਪ੍ਰੋਗਰਾਮ ਹੀ ਹੈਗਾ ਇਹਨਾਂ ਨੇ ਵਿੱਚ ਸ਼ੁਰੂਲ ਚ ਆਪਣਾ ਟਾਈਮ ਕੱਢ ਕੇ ਅੱਜ ਮੈਨੂੰ ਟਾਈਮ ਦਿੱਤਾ ਔਰ ਲੋਕਾਂ ਨੂੰ ਅੱਜ ਜਿਹੜਾ ਹਸਪਤਾਲ ਨੂੰ ਜਿਹੜੀ ਦੇਣ ਦੇਣ ਜਾ ਰਹੇ ਨੇ ਇੱਕ ਬਹੁਤ ਵੱਡੀ ਦੇਣ ਹੈ ਕਿਉਂਕਿ ਹੈਲਥ ਸੇਵਾਵਾਂ ਸਾਡੇ ਵਾਸਤੇ ਸਭ ਕੋਈ ਸਭ ਤੋਂ ਪਹਿਲੇ ਨੇ ਅੱਜ ਅਸੀਂ ਸਾਰੀ ਜਿਹੜੀ ਫੀਲਡਿੰਗ ਦੇਣ ਜਾ ਰਹੇ ਹਾਂ ਮੈਂ ਲੋਕਾਂ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਅੱਛੀ ਸੋਚ ਦੇ ਨਾਲ ਬਦਲਾਅ ਕਰਕੇ ਅੱਜ ਆਪਣੇ ਹੱਕ ਲੈਣ ਵਾਸਤੇ ਜਿਸ ਨਾਲ ਕਿਸਾਨਾਂ ਬਾਰੇ ਕਿਹਾ ਗਿਆ ਕਿਸਾਨਾਂ ਦੀ ਗੱਲ ਕੀਤੀ ਕਿ ਮੈਂ ਮੰਤਰੀ ਸਾਹਿਬ ਨੂੰ ਦੱਸਿਆ ਕਿ ਡਿਕਟੇਟਰਸ਼ਿਪ ਚੱਲ ਰਹੀ ਹੈ ਸੈਂਟਰ ਵੱਲੋਂ ਕੋਈ ਵੀ ਪੰਜਾਬ ਨੂੰ ਬਾਕੀ ਸਟੇਟਾਂ ਦੇਖ ਲਓ ਜਿੱਥੇ ਜਿੱਥੇ ਉਹਨਾਂ ਦਾ ਰਾਜ ਹੈ ਉੱਥੇ-ਉੱਥੇ ਤੇ ਸਰਚ ਹੀ ਮਿਲ ਰਹੀ ਹੈ ਜਿੱਥੇ-ਜਿੱਥੇ ਉਹਨਾਂ ਦੀ ਲੋਕਾਂ ਨੇ ਉਹਨੂੰ ਨਕਾਰਿਆ ਉੱਥੇ ਅੱਜ ਮਤਲਬ ਮਤਲਈ ਮਾਮਲੇ ਸਿਰਸਿਰੂ ਕਰ ਰਹੇ ਨੇ ਅੱਜ ਮੈਨੂੰ ਆਸ ਹੈ ਕਿ ਜਿਸ ਤਰ੍ਹਾਂ ਆਪਾਂ ਇਹ ਦਿਨ ਦਿੱਤੀਆ ਨੌਰ ਸਰਗੇ ਨੂੰ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਬਾਕੀ ਹਲਕੇ ਵੀ ਨੇ 6 ਨੇ 6 ਜਗ੍ਹਾ ਤੇ ਖੁੱਲੇਗਾ 6 ਜਗ੍ਹਾ ਤੇ ਇਸ ਤਰ੍ਹਾਂ ਹੀ ਅਸੀਂ ਦੋ ਦੋ ਚਾਰੇ ਵਿੱਚ ਜੈਫਟਸ ਕਰਕੇ ਸਾਰੇ ਹਲਕਿਆਂ ਦੇ ਵਿੱਚ 33 ਬੈੱਡ ਦਾ ਔਰ ਮੇਰਾ ਆਈਡੀਆ ਕਿ ਮੈਂ ਤੀ ਤੋ 50 ਤੱਕ ਲੈ ਕੇ ਜਾਊਗਾ ਇਹਨੂੰ ਅੱਛਾ ਹਸਪੀਟਲ ਮੈਂ ਔਰ ਹੋਰ ਖੁਸ਼ੀ ਦੀ ਗੱਲ ਹੈ ਮੈਂ ਡਾਕਟਰ ਸਾਹਿਬ ਨਾਲ ਡਿਸਕਸ ਕਰ ਰਿਹਾ ਸੀ ਅਸੀਂ ਇਹਨੂੰ ਇੱਕ 10 ਬੈੱਡ ਦਾ ਡੈਲਸੀਸ ਦਾ ਬਣਾਉਣ ਜਾ ਰਹੇ ਹਾਂ ਸਾਡੇ ਨਾਲ ਇੱਕ ਸਸਤਾ ਰਲੀਆ ਜਿਹਨੇ ਕਹਿਤਾ ਕਿ ਅਸੀਂ ਮਹੀਨੇ ਦੇ ਵਿੱਚ ਵਿੱਚ ਜਪਾਨ ਤੋਂ ਮਸ਼ੀਨਾਂ ਮੰਗਵੋਣੀਆਂ ਨੇ ਉਹ ਆ ਜਾਣਗੀਆਂ ਤੇ ਆ ਕੇ ਅਸੀਂ ਡਾਇਲਸਿਸ ਦਾ ਹਸਪਤਾਲ ਖੋਲ੍ਹਾਂਗੇ ਬਾਹਰ ਆਏ ਨੀ ਤੁਹਾਨੂੰ ਸੋਨੇ ਮਲਾਵਾਂਗੇ ਅਸੀਂ ਡਾਇਲਸਿਸ ਜਿਹੜੀ ਹੈ ਬਿਲਕੁਲ ਫ੍ਰੀ ਹੋਏਗੀ ਇਸ ਕਰਕੇ ਕਿਡਨੀ ਦਾ ਕਿਉਂਕਿ ਕੈਂਸਰ ਉਹ ਕਿਡਨੀ ਬਿਮਾਰੀਆਂ ਤੋਂ ਐਸੀਆਂ ਨੇ ਘਰ ਵੀ ਖਾਲੀ ਹੋ ਜਾਂਦਾ ਬੰਦਾ ਵੀ ਚਲੇ ਜਾਂਦਾ ਉਸ ਨੂੰ ਰੋਕਣ ਵਾਸਤੇ ਸਾਡੇ ਉਹ ਐਫਰਟਸ ਨੇ ਕਿ ਬੰਦਾ ਆਰਾਮਨੱਥ ਜੀ ਨੂੰ ਕੋਈ ਦਿੱਕਤ ਹੈਗੀ ਆ ਆਪਣਾ ਡਾਇਲਸਿਸ ਕਰਾਵੇ ਫ੍ਰੀ ਡਾਇਲਸਿਸ ਹੋਏਗਾ ਦੇਖੋ ਇਹ ਇਹਨੂੰ ਨਾ ਅਰਬਨ ਕਮਿਊਨਿਟੀ ਹੈਲਥ ਸੈਂਟਰ ਕਹਿੰਦੇ ਆ ਜੀ ਸਰ ਇਹ ਲੁਧਿਆਣੇ ਦੇ ਵਿੱਚ 6 ਬਣੇ ਸੀ 180 ਬੈੱਡ ਬਣਨੇ ਸੀ ਉਹਨਾਂ ਦੇ ਵਿੱਚ ਸਾਰੇ ਜਿੰਨੇ ਵੀ ਮੈਡੀਸਨ ਸਰਜਰੀ ਗਾਇਨੀ ਮਤਲਬ ਬੱਚਿਆਂ ਦਾ ਡਾਕਟਰ ਪੈਡੀਆਟ੍ਰਿਕਸ ਇਹ ਸਾਰੀਆਂ ਸਹੂਲਤਾਂ ਉੱਥੇ ਮਿਲਦੀਆਂ ਸੀ ਇਹ ਤੁਹਾਨੂੰ ਹੈਰਾਨੀ ਹੋਊਗੀ ਕਿ ਜਿਹੜਾ ਇਹ ਹਸਪਤਾਲ ਹੈ ਇਹ 2012 ਦੇ ਵਿੱਚ ਇਹਦਾ ਸ਼ੁਰੂ ਹੋਇਆ ਸੀ ਕੰਮ ਤੇ 2014 ਚ ਮੁਕੰਮਲ ਹੋ ਗਿਆ ਸੀ ਇਹ 2014 ਦੇ ਵਿੱਚ ਤੁਸੀਂ ਦੇਖਦੇ ਹੋ ਕਿਹਦੀ ਸਰਕਾਰ ਸੀ ਜੀ ਉਹਨਾਂ ਨੇ ਬਿਲਡਿੰਗ ਤਾਂ ਬਣਾਤੀ ਹਸਪਤਾਲ ਨੇ ਸ਼ੁਰੂ ਕੀਤਾ ਜੀ ਫਿਰ ਉਸ ਤੋਂ ਬਾਅਦ ਕੈਪਟਨ ਸਾਹਿਬ ਦੀ ਸਰਕਾਰ ਆ ਗਈ ਹੋਣੇ ਵੀ ਨਹੀਂ ਕੀਤਾ ਚੰਨੀ ਸਾਹਿਬ ਵੀ ਲੰਘ ਗਏ ਇਹ ਭਗਵਤ ਮਾਨ ਦੀ ਸਰਕਾਰ ਆਈ ਔਰ ਤੁਹਾਡੇ ਐਮਐਲਏ ਨੂੰ ਮੈਂ ਤਾਂ ਸਭ ਤੋਂ ਜ਼ਿਆਦਾ ਕ੍ਰੈਡਿਟ ਦਿੰਦਾ ਕਿ ਇਹਨਾਂ ਨੇ ਜਿਹੜਾ ਚੁਣਿਆ ਪ੍ਰਤਨਿਧੀ ਦਾ ਕੰਮ ਹੁੰਦਾ ਇਹਨਾਂ ਨੇ ਉਹ ਕੀਤਾ ਇਹਨਾਂ ਨੇ ਮੈਨੂੰ ਕਿਹਾ ਬਾਰ-ਬਾਰ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਫਿਰ ਅਸੀਂ ਸਾਰੇ ਜਿੰਨੇ ਸਾਡਾ ਸਾਰਾ ਸਟਾਫ ਹੈ ਸਿਵਲ ਸਰਜਨ ਡਾਇਰੈਕਟਰਲ ਸਰਵਿਸ ਸੈਕਟਰੀ ਉਹਨਾਂ ਨੂੰ ਕਿਹਾ ਕਿ ਅਸੀਂ ਕਾ ਵੀ ਸ਼ੁਰੂ ਕਰੋ ਅਸੀਂ ਪਹਿਲਾਂ ਤੁਹਾਡੇ ਮੈਂ ਜਵੱਦੀ ਦੇ ਵਿੱਚ ਇੱਕ ਬਹੁਤ ਵਧੀਆ ਡਾਕਟਰਸ ਦਾ ਸੈਂਟਰ ਜਿੱਦੀ ਲੋਕਾਂ ਨੂੰ ਸਹੂਤਾ ਮਿਲ ਰਹੀ ਆ ਹੁਣ ਇਹ ਦੂਜਾ ਜਿਹੜਾ ਹੈਗਾ ਇਹ ਬੱਗਾ ਜੀ ਨੇ ਜਿਹੜਾ ਆਪਣਾ ਕੋਸ਼ਿਸ਼ ਕਰਕੇ ਇਹਨੂੰ ਸ਼ੁਰੂ ਕਰਾਇਆ ਹੈਗਾ ਇੱਥੇ ਸਾਰੀਆਂ ਲੋਕਾਂ ਨੂੰ ਜਿਸ ਤਰ੍ਹਾਂ ਮੈਡੀਕਲ ਚੈੱਕ ਅਪ ਤੁਸੀਂ ਦੇਖ ਰਹੇ ਹੋ ਲੋਕ ਦਾਖਲ ਹੈ ਆਲਰੇਡੀ ਜੱਚਾ ਬੱਚਾ ਦੀ ਹੈਗੀ ਆ ਕੋਈ ਐਮਰਜੈਂਸੀ ਆ ਕਿਸ ਨੂੰ ਵੇਲੇ-ਕਵੇਲੇ ਹੋ ਗਿਆ ਇਹ ਐਮਰਜੈਂਸੀ ਰੂਮ ਹੈ ਦੋ ਬੈੱਡ ਹੈ ਇੱਥੇ ਤਾਂ ਕਿਹਾ ਤੁਸੀਂ ਐਮਰਜੈਂਸੀ ਅਟੈਂਡ ਹੋ ਕੇ ਜਿਹੜੀ ਤਾਂ ਛੋਟੀ-ਮੋਟੀ ਪ੍ਰੋਬਲਮ ਹੈ 90% ਇੱਥੇ ਹੀ ਕੰਮ ਸਰ ਜੂਗਾ ਉਹਨਾਂ ਦਾ ਜੀ 10% ਨੂੰ ਸਿਵਲ ਹਸਪਤਲ ਪੇਜਣਾ ਪੂਗਾ ਜੀ ਤੇ ਇਹ ਸਾਰੇ ਜਿਵੇਂ ਕੋਈ ਬੱਚਾ ਆਇਆ ਕਿਸੇ ਨੂੰ ਕੋਈ ਬਿਮਾਰੀ ਆ ਕਰਦੇ ਨੇੜੇ ਆ ਹੁਣ ਮੈਂ ਤੁਹਾਡੇ ਐਮਪੀ ਸਾਹਿਬ ਦੇ ਨਾਲ ਉਹਨਾਂ ਦਾ ਜਿਹੜਾ ਤੁਹਾਡੇ ਹੈਗਾ ਇੱਥੋਂ ਕਿੰਨੀ ਦੂਰ ਹੋਣਾ ਜੀ ਉਹ 10-12 ਕਿਲੋਮੀਟਰ ਹੋਊਗਾ ਜੀ ਘਰ ਦੇ ਉਹਨਾਂ ਦਾ ਚੰਡੀਗੜ੍ਹ ਰੋਡ ਦੇ ਉੱਤੇ ਆ ਤੇ ਸਾਡੇ ਕੋਲੇ ਸਕਾਟ ਵੀ ਸੀਗੀ ਮੈਨੂੰ ਇੱਥੇ ਪਹੁੰਚਣ ਨੂੰ ਜੀ ਮੈਂ ਹੈਰਾਨ ਹੋ ਗਿਆ ਕਿ ਮੈਨੂੰ 25 ਮਿੰਟ ਅੱਧਾ ਘੰਟਾ ਲੱਗ ਗਿਆ ਜੀ ਤੇ ਜਿਹੜਾ ਆਮ ਬੰਦਾ ਹੈਗਾ ਜੀ ਉਹਨੇ ਤੁਹਾਡੇ ਸਿਵਲ ਹਸਪਤਾਲ ਜਾਣਾ ਹੋਵੇ ਜਿਹੜੇ ਬੰਦੇ ਨੇ ਉਹ ਸਰਾਬਾ ਨਗਰ ਤੋਂ ਜਾ ਗਿਆ ਤੋਂ ਉਧਰੋਂ ਚੱਲਣਾ ਅਗਰ ਨਗਰ ਜਿਹੜਾ ਆਪਣਾ ਹਾਂਜੀ ਅਗਰ ਨਗਰ ਸਰਾਬਾ ਨਗਰ ਸਰਾਬਾ ਨਗਰ ਅਗਰ ਨਗਰ ਜਿਹੜੇ ਉਧਰ ਫਰੋਚਪੁਰ ਰੋਡ ਦੇ ਉੱਤੇ ਆ ਜੇ ਉਹਨਾਂ ਨੇ ਕੋਈ ਜਿਹੜਾ ਗਰੀਬ ਬੰਦਾ ਜੀ ਉਹਨੇ ਦਿਓ ਸਰਕਾਰੀ ਹਸਪਤਾਲ ਜਾਣਾ ਹੋਵੇ ਹਾਲਾਂਕਿ ਉਹਦੇ ਨੇੜੇ ਬਣੇ ਹੋਇਆ ਸ਼ੇਮਲਾਪੁਰ ਚ ਵੀ ਬੜਿਆ ਹੋਇਆ ਬਹੁਤ ਸਾਰੇ ਬੜੇ ਹੋਏ ਸਾਰੇ ਜਿੰਨੇ ਵੀ ਤੁਹਾਡੇ ਐਮਰਲੇ ਸਾਰੇ ਹੁਣ ਮੈਨੂੰ ਬਾਕੀ ਸਾਰਿਆਂ ਨੇ ਕਹਿੰਦੇ ਜੀ ਤੁਸੀਂ ਦੇਖੋ ਅਸੀਂ ਤੁਹਾਨੂੰ ਅਸੀਂ ਵੀ ਕਹਿੰਦੇ ਸੀਗੇ ਤੁਸੀਂ ਉਹਨਾਂ ਦਾ ਸ਼ੁਰੂ ਕਰਤਾ ਹੁਣ ਸਾਡਾ ਵੀ ਸ਼ੁਰੂ ਕਰੋ ਹੁਣ ਤੁਹਾਡੇ 6 ਦੇ 6 ਸ਼ੁਰੂ ਹੋਣਗੇ ਜੀ ਮੈਂ ਕਹਾਂ ਜੀ ਤੁਹਾਡਾ ਹੁਣ ਤੁਹਾਡੇ 17 ਡਾਕਟਰ ਮੈ ਜਿਹੜੇ ਨਵੇਂ ਭੇਜ ਦਿੱਤੇ ਆ ਜੀ ਜੀ ਐਮਰਜੈਂਸੀ ਦੇ ਵਿੱਚ ਜਿਹੜਾ ਤੁਹਾਡਾ ਡਿਸਟ੍ਰਿਕਟ ਹਸਪੀਟਲ ਹੈ ਉੱਥੇ 24 ਘੰਟੇ ਡਾਕਟਰ ਹੋਣਗੇ ਉਹਨਾਂ ਦੀ ਟ੍ਰੇਨਿੰਗ ਦਵਾ ਰਹੇ ਆ ਜੀ ਉਹਨਾਂ ਨੂੰ ਫਰੇਂਜ਼ਿਕ ਮੈਡੀਸਿਨ ਦੇ ਵਿੱਚ ਐਮਰਜੈਂਸੀ ਕੇਅਰ ਦੇ ਵਿੱਚ ਹੋਰ ਹੋਰ ਡਾਕਟਰ ਭਰਤੀ ਕਰਾਂਗੇ ਨਰਸਾਂ ਭਰਤੀ ਕੀਤੀਆਂ ਜੀ 980 ਜਿਹੜੀਆਂ ਐਨਐਮ ਹੁੰਦੀਆਂ ਸਟਾਫ ਨਰਸਸ ਭਰਤੀ ਕਰ ਰਹੇ ਆ ਸੋ ਸਟਾਫ ਵੀ ਦੇਾਂਗੇ ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗ ਜਮਾਨ ਸਾਹਿਬ ਨੇ ਕਰਤੀ ਆ ਜੀ ਸਾਰੀਆਂ ਦਵਾਈਆਂ ਮਿਲਦੀਆਂ ਸਰਕਾਰੀ ਹਸਪਤਾਲਾਂ 'ਚ ਇਹ ਨਵੇਂ ਇਨੀਸ਼ੀਏਟਿਵ ਆ ਜੀ ਸਿਹਤ ਕ੍ਰਾਂਤੀ ਆ ਬਾਕੀ ਯੋਗਾ ਵੀ ਹੁੰਦਾ ਤੁਸੀਂ ਵੀ ਕਰਿਆ ਕਰੋ ਜੀ ਫਿਰ ਤੁਸੀਂ ਟਾਈਮ ਤੋਂ ਟਾਈਮ ਦੀ ਕਿੰਨੀ ਕਦ ਤੱਕ ਤੁਸੀਂ ਕੀ ਕਰੋਗੇ ਦੇਖੋ ਅਸੀਂ ਲਗਾਤਾਰ ਕਰੀ ਜਾ ਰਹੇ ਹਾਂ ਸਾਡਾ ਤੁਹਾਨੂੰ ਜਿਵੇਂ ਪਤਾ ਵੀ ਉਹਨਾਂ ਨੇ ਸਾਡੇ ਫੰਡ ਵੀ ਬੰਦ ਕੀਤੇ ਸੀ ਹੁਣ ਫੰਡ ਆ ਕੇ ਸਾਡਾ ਥੋੜਾ ਜਿਹਾ ਕੰਮ ਸੁਖਾਲਾ ਹੋ ਜਾਏਗਾ ਅਸੀਂ ਸਾਡਾ ਟਾਰਗੇਟ ਹੈ ਵੀ ਅਗਲੇ ਸਾਲ ਦੇ ਵਿੱਚ ਤੁਹਾਡੇ 6 ਦੇ 6 180 ਬੈਡ ਜਿਹੜੇ ਆਪਰੇਸ਼ਨਲ ਹੋ ਜਾਣ ਉਹਨ ਵਿਦਨ 1 ਇਅਰ ਤੇ ਤੁਹਾਡਾ ਜਿਹੜਾ ਹਸਪੀਟਲ ਹੈ ਉਹ ਸਾਡੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਹੈ ਰਾਜ ਸਭਾ ਦੇ ਉਹ ਆਪ ਸਾਰਾ ਖਰਚਾ ਕਰਕੇ ਉਹਨਾਂ ਨੂੰ ਇੱਕ ਤਾਂ ਤੁਹਾਡੇ ਦੇਖੋ ਉੱਥੇ ਚੁਆ ਨਹੀਂ ਕਿੰਨੀ ਪੁਰਾਣੀ ਪ੍ਰੋਬਲਮ ਸੀ ਹੁਣ ਤੁਸੀਂ ਚੁਆ ਲੱਭ ਕੇ ਦਿਖਾਓ ਮੈਨੂੰ ਉੱਥੇ ਸੀ ਠੀਕ ਹੈ ਦੂਜੀ ਗੱਲ ਹੈ ਵੀ ਉੱਥੇ ਤੁਹਾਡੇ ਇੰਟੈਂਸਿਵ ਕੇਅਰ ਯੂਨਿਟ ਜਿਹਦੇ ਵਿੱਚ ਪੂਰਾ ਵੈਂਟੀਲੇਟਰ ਕਾਰਡੀਕ ਮੋਨੀਟਰ ਮੰਨ ਲਓ ਕਿਸੇ ਨੂੰ ਮਤਲਬ ਇਹ ਨਹੀਂ ਕਹਿਣਾ ਪਏਗਾ ਵੀ ਇਹਨੂੰ ਜਿਹੜਾ ਇਹਨੂੰ ਵੈਂਟੀਲੇਟਰ ਚਾਹੀਦਾ ਇਹਨੂੰ ਪ੍ਰਾਈਵੇਟ ਹਸਪਤਲ ਚ ਲੈ ਜਾਓ ਜਾਂ ਪੀਜੀਐਚ ਚ ਲੈ ਜਾਓ ਉਹ ਸਿਵਲ ਹਸਪਤਲ ਦੇ ਵਿੱਚ ਚਾਹੇ ਬੱਚਾ ਹੋਵੇ ਨਿੱਕੂ ਨਿਓਨੈਟਲ ਇੰਟੈਂਸਿਵ ਕੇਅਰ ਯੂਨਿਟ ਜੇ ਵੱਡਾ ਹੋਏਗਾ ਤਾਂ ਜਿਹੜਾ ਹੈਗਾ ਇੰਟੈਂਸ ਫਿਰ ਮੁਹਾਲੀ ਹੁਣ ਲੁਧਿਆਣਾ ਉਸ ਤੋਂ ਬਾਅਦ ਜਲੰਧਰ ਫਿਰ ਅੰਮ੍ਰਿਤਸਰ ਤੁਹਾਡੀ ਕੋਸ਼ਿਸ਼ ਹੈ ਕਿ ਇੱਕ ਸਾਲ ਚ ਜਿਹੜੇ ਸਾਰੇ ਡਿਸਟ੍ਰਿਕਟ ਹਸਪਤਲ ਹੈ ਔਰ ਮਾਨ ਸਾਹਿਬ ਨੇ ਸਾਨੂੰ ਸਪੈਸ਼ਲ ਫੰਡਸ ਦਿੱਤੇ ਆ ਜੀ ਪੰਜਾਬ ਦੇ ਜਿੰਨੇ ਸਰਕਾਰੀ ਹਸਪਤਾਲ ਚ ਹੈ ਸਾਰਿਆਂ ਚ ਦਵਾਈਆਂ ਪਹੁੰਚਾਤੀਆਂ ਐਕਸ-ਰੇ ਅਲਟਰਾਸਾਉਂਡ ਮਸ਼ੀਨਾਂ ਪਹੁੰਚਾਤੀਆਂ ਸਟਾਫ ਦੀ ਭਰਤੀ ਚੱਲਦੀ ਆ ਹੁਣ ਰੰਗ ਰੋਗਨ ਵਾਸ਼ਰੂਮ ਮਾਈਨਰ ਰਿਪੇਅਰਸ ਲਿਫਟ ਨਹੀਂ ਚੱਲਦੀ ਉਹ ਜੇ ਕਿਤੇ ਕੋਈ ਹੋਰ ਮਤਲਬ ਉਹਦੇ ਕੋਈ ਤੁਹਾਨੂੰ ਰੈਂਪ ਚਾਹੀਦਾ ਉਹ ਇਹ ਸਾਰਾ ਕੁਝ ਉਹਨਾਂ ਨੇ ਸਾਨੂੰ ਫੰਡਸ ਦਿੱਤੇ ਆ ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜਾ ਇਨਫਰਾਸਟ੍ਰਕਚਰ ਅਪਗ੍ਰੇਡ ਕਰ ਰਹੇ ਹਾਂ ਜੀ ਇਸ ਦੇ ਨਾਲ ਜਨਵਰੀ ਡਾਕਟਰ ਭਰਤੀ ਹੋ ਗਏ ਜੀ 17 ਆ ਦੇ ਦਿੰਦੇ ਜੀ ਅਪਾਇੰਟਮੈਂਟ ਲੈਟਰ ਦੇ ਦਿੰਦੇ 300 ਡਾਕਟਰ ਜੁਆਇਨ ਕਰ ਗਏ ਆ ਜੀ ਤੁਹਾਡੇ ਮੇਰੇ ਖਿਆਲ ਇੱਥੇ 17 ਆਏ ਆ ਜੀ ਬਾਕੀ ਹੋਰ ਵੀ ਭੇਜਾਂਗਾ ਜੀ 17 ਆਲਰੇਡੀ ਜੁਆਇਨ ਸਿਵਲ ਹਸਪੀਟਲ ਚ ਜਿਹੜੇ ਕੱਚੇ ਮੁਲਾਜ਼ਮ ਆ ਉਹਨਾਂ ਦਾ ਬੜਾ ਰੋਲਾ ਚੱਲ ਰਿਹਾ ਹੈਗਾ ਵਾ ਫੰਡਸ ਨੂੰ ਲੈ ਕੇ ਤਨਖਾਹਾਂ ਲੈ ਕੇ ਦੇਖੋ ਜਿਹੜੀਆਂ ਇਹ ਮਤਲਬ ਤੁਸੀਂ ਕਹੋ ਭੀ ਲੇਗੇਸੀ ਇਸ਼ੂ ਆ ਜੀ ਇਹ ਅਸੀਂ ਜਿਹੜੀ ਪਿਛਲੀ ਸਰਕਾਰ ਸੀ ਉਹਦੇ ਕੋਲੋਂ ਇਨਹੈਰਿਟ ਕੀਤਾ ਸੀ ਉਹ ਅਸੀਂ ਹੁਣ ਅਸੀਂ ਕੋਈ ਕੱਚਾ ਨਹੀਂ ਰੱਖ ਰਿਹਾ ਅਸੀਂ ਪੱਕਾ ਹੀ ਰੱਖ ਰਿਹਾ ਜਿਹੜੇ ਅੱਗੇ ਤੋਂ ਰੱਖ ਰਹੇ ਹਾਂ ਜਿਹੜੇ ਪੁਰਾਣੇ ਆ ਗਏ ਉਹਨਾਂ ਦੀ ਮੈਂ ਇਹ ਤਾਂ ਕਰ ਰਿਹਾ ਹੈਗਾ ਵੀ ਹੁਣ ਤਨਖਾਹ ਉਹਨਾਂ ਦੀ ਲੇਟ ਨਾ ਹੋਵੇ ਟਾਈਮ ਸਰ ਮਿਲ ਜਾਏ ਔਰ ਹੌਲੀ ਹੌਲੀ ਉਹਨਾਂ ਨੂੰ ਪਰਸੁਏਡ ਕਰ ਰਹੇ ਹਾਂ ਜਿਵੇਂ ਹੁਣ ਜਿਹੜੀ ਅਸੀਂ ਐਨਐਮ ਰੱਖਿਆ ਨਰਸਸ ਉਹਦੇ ਵਿੱਚ ਆਸ਼ਾ ਵਰਕਰਸ ਆ ਗਈਆਂ ਜੀ ਆਗਨਵਾੜੀ ਵਰਕਰ ਆ ਗਈਆਂ ਜਿਹੜੇ ਪੁਰਾਣੇ ਆ ਕੱਚਾ ਵਾਲੇ ਸੀ ਉਹਨਾਂ ਨੂੰ ਜਿਹੜੇ ਆਊਟਸੋਰਸਿੰਗ ਤੇ ਉਹ ਸਰਕਾਰੀ ਮੁਲਾਜ਼ਮ ਨਹੀਂ ਉਹਨਾਂ ਨੂੰ ਪੱਕੇ ਨਹੀਂ ਕਰ ਸਕਦੇ ਲੇਕਿਨ ਉਹਨਾਂ ਨੂੰ ਅਸੀਂ ਮੌਕਾ ਦੇ ਰਿਹਾ ਸਪੈਸ਼ਲ ਮੌਕਾ ਦੇ ਰਿਹਾ ਵੀ ਤੁਸੀਂ ਕਿ ਜੇ ਬੋਲਦੇ ਆ ਲੋ ਜੀ ਪੈਦੇ 6 ਮਹੀਨੇ ਬਾਅਦ ਇਹਨੇ ਸਭਾਈ ਇਦੇ ਰਹੂਗੀ ਸਿਵਲ ਹਸਪਤਾਲ ਦਾ ਹਾਲ ਇਹਦੇ ਵਰਗਾ ਹੋ ਜਾਏਗਾ ਜੀ ਸਾਫਾ ਬਣਾਵਾਂਗੇ ਉਹ ਵੀ ਸਾਫ ਸੁੱਤਰਾ ਹੋ ਜਾਏਗਾ ਤੁਸੀਂ ਮੈਂ ਤੁਹਾਡੇ ਨਾਲ ਵਾਦਾ ਕਰਦਾ ਜੀ ਜਿਹੜਾ ਤੁਹਾਡਾ ਸਿਵਲ ਹਸਪਤਾਲ ਹੋਏਗਾ ਮੈਂ ਤੁਹਾਡੇ ਨਾਲ ਦਿਖਲੋ 3 ਮਹੀਨੇ 4 ਮਹੀਨੇ ਬਾਅਦ ਮੈਂ ਆਉਂਗਾ ਜੀ ਜਦੋਂ ਉਹਦਾ ਇਹ ਨੈਗੋਰੀਸ਼ਨ ਹੋਏਗੀ ਉਹ ਤੁਸੀਂ ਦੇਖੋਗੇ ਵੀ ਕਿਸੇ ਵੀ ਕਾਰਪੋਰੇਟ ਹਸਪੀਟਲ ਵਰਗਾ ਲੱਗੇਗਾ ਔਰ ਉਹੋ ਜੀ ਸਰਵਿਸ ਹੋਏਗੀ ਕਿਸਾਨ ਜਿਹੜੇ ਕੁਝ ਕਾੜੇ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ ਕਾਫੀ ਅਸੂਗਾਂ ਵੀ ਛੱਡੇ ਗਏ ਤੁਹਾਨੂੰ ਕੀ ਲੱਗਦਾ ਕੀ ਲਗਾਤਾਰ ਸੰਘਰਸ਼ ਕਰ ਰਹੇ ਕਿਸਾਨ ਮੰਗਾਂ ਨਹੀਂ ਤੁਸੀਂ ਸਭ ਤੋਂ ਜ਼ਿਆਦਾ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਸੀ ਨਾ ਜੀ ਉਹਨਾਂ ਨੇ ਕੁਰਬਾਨੀਆਂ ਇਸ ਕਰਕੇ ਦਿੱਤੀਆਂ ਸੀ ਕਿ ਜਿਹੜੀ ਜਿਹੜੀ ਇਹ ਤਾਂ ਮੇਰੇ ਖਿਆਲ ਇੰਨੀ ਸ਼ਕਤੀ ਤਾਂ ਪਹਿਲਾਂ ਅੰਗਰੇਜ਼ਾਂ ਵੇਲੇ ਮੈਥੀਆ ਮੈਨੂੰ ਲੱਗਦਾ ਨਹੀਂ ਮੈਂ ਕਦੇ ਮੈਂ ਬਹੁਤ ਹਿਸਟਰੀ ਪੜ੍ਹੀ ਆ ਜੀ ਮੈਨੂੰ ਨਹੀਂ ਲੱਗਦਾ ਕਿ ਜਿਹੋ ਜੇ ਬੈਰੀਅਰ ਨੇ ਅੰਮ੍ਰਾਲੇ ਦੇ ਬਾਰਡਰ ਤੇ ਲਾਇਆ ਪਿਆ ਉਹ ਜਿਹੇ ਬਾਰਡਰ ਕਦੇ ਦੇਸ਼ ਵਿੱਚ ਪਹਿਲਾਂ ਕਦੇ ਲੱਗੇ ਹੋਣ ਇਹ ਤਾਂ ਅੰਗਰੇਜ਼ਾਂ ਤੋਂ ਵੀ ਅੱਗੇ ਲੰਘ ਹੈ ਜੀ ਇੱਕ ਦੇਸ਼ ਦਾ ਕਿਸਾਨ ਹੈ ਤੁਸੀਂ ਉਹਨੂੰ ਕੀ ਸਮਝ ਦਿਓ ਤੁਸੀਂ ਉਹਨੂੰ ਮਤਲਬ ਕੀ ਅਤਕਵਾਦੀ ਸਮਝ ਦਿਓ ਕਿ ਤੁਸੀਂ ਮਤਲਬ ਚਾਰ ਚਾਰ ਪੰਜ ਪੰਜ ਲੇਅਰ ਦੇ ਤੁਸੀਂ ਉੱਥੇ ਮਤਲਬ ਬੈਰੀਅਰ ਲਾਈ ਬੈਠੇ ਹੋ ਉਹ ਤੁਰਕੇ ਵੀ ਪਹਿਲਾਂ ਕਹਿੰਦੇ ਤੁਸੀਂ ਟਰੈਕਟਰ ਨਹੀਂ ਲਿਜਾਣ ਦੇਣਾ ਕਦੇ ਹੀ ਤੁਰਕੇ ਚਲੇ ਜਾਣੇ ਤੁਰਕੇ ਵੀ ਨਾਂ ਵਾਸਤੇ ਮਜ਼ਦੂਰ ਵਾਸਤੇ ਕਰਮਚਾਰੀਆਂ ਵਾਸਤੇ ਇਹਨਾਂ ਲੋਕਾਂ ਵਾਸਤੇ ਨਹੀਂ ਹੈ ਉਹ ਬਿਜ਼ਨਸਮੈਨ ਵਾਸਤੇ ਨਹੀਂ ਹੈ ਉਹ ਆਪਣੇ ਪ੍ਰਧਾਨ ਮੰਤਰੀ ਨੂੰ ਮਿਲ ਨਹੀਂ ਸਕਦੇ ਖੇਤੀਬਾੜੀ ਮੰਤਰੀ ਨੂੰ ਮਿਲ ਨਹੀਂ ਸਕਦੇ ਹੋਮ ਮਿਨਿਸਟਰ ਨੂੰ ਮਿਲ ਨਹੀਂ ਸਕਦੇ ਕਿਉਂ ਨਹੀਂ ਮਿਲ ਸਕਦੇ ਜੀ ਇਹ ਕਿਹੋ ਜਿਹੀ ਆਜ਼ਾਦੀ ਹੈ ਜੀ ਕੀ ਕਰ ਰਹੀ ਹੈ ਕੇਂਦਰ ਸਰਕਾਰ ਜੀ ਇਹ ਜਾਣ ਬੁੱਝ ਕੇ ਪੰਜਾਬ ਦਾ ਜਿਹੜਾ ਮਾਹੌਲ ਹੈ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਬਹੁਤ ਮਾੜੀ ਗੱਲ ਹੈ ਵਾਈਸ ਪ੍ਰੈਜ਼ੀਡੈਂਟ ਸਾਹਿਬ ਨੇ ਵੀ ਕਿਹਾ ਹੈਗਾ ਕਿ ਖੇਤੀਬਾੜੀ ਮੰਤਰੀ ਨੂੰ ਉਹਨਾਂ ਦੀ ਗੱਲ ਦੇਖੋ ਜਿਹੜੇ ਵਾਈਸ ਪ੍ਰੈਜ਼ੀਡੈਂਟ ਸਾਹਿਬ ਹੈ ਨਾ ਜੀ ਉਹਨਾਂ ਦਾ ਰਤਬਾ ਬਹੁਤ ਵੱਡਾ ਜੀ ਪ੍ਰੈਜ਼ੀਡੈਂਟ ਤੋਂ ਬਾ ਉਹਨਾਂ ਨੂੰ ਡਿਸਕਸ਼ਨ ਕਰਾਣੀ ਚਾਹੀਦੀ ਆ ਪਾਰਲੀਮੈਂਟ ਦੇ ਵਿੱਚ ਸਪੈਸ਼ਲ ਸੈਸ਼ਨ ਕਰਾ ਕੇ ਕਿ ਕਿਸਾਨਾਂ ਮੇ